ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਬੀਜੇਪੀ ਦੇ ਵਿੱਚ ਰਹਿੰਦੇ ਹੋਏ ਜਿਹੜਾ ਹੱਕ ਦਾ, ਇਹਦਾ ਹਾਂ ਦਾ ਨਾਰਾ ਮਾਰਿਆ, ਉਹ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਧਰਮ ਦੇ ਆਧਾਰ ਤੇ, ਪ੍ਰਧਾਨ ਮੰਤਰੀ ਜੀ ਨੂੰ ਤੇ ਹੋਰ ਸਾਰੀ ਭਾਜਪਾ ਦੇ ਲੀਡਰਾਂ ਨੂੰ ਬੇਨਤੀ ਕੀਤੀ।
ਹੈਗੇ ਆ ਔਰ ਕੇਂਦਰ ਸਰਕਾਰ ਵੀ ਫਿਕਰਮੰਦ ਹੋਵੇ। ਔਰ ਪਰ ਮੈਨੂੰ ਇਸ ਗੱਲ ਦਾ ਅਫਸੋਸ ਆ ਵੀ ਜਥੇਦਾਰ ਸਾਹਿਬ ਨੂੰ ਮੈਂ ਜਿਵੇਂ ਸੁਨੇਹਾ ਛੱਡ ਕੇ ਆਇਆ, ਜਿਵੇਂ ਮੀਡੀਆ 'ਚ ਚੱਲਿਆ ਉਧਰੋਂ ਕੋਈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਸਾਡੇ ਕੋਲ ਸੁਖਵਿੰਦਰਪਾਲ ਸਿੰਘ ਜੀ ਗਰੇਵਾਲ, ਭਾਰਤੀ ਜਨਤਾ ਪਾਰਟੀ ਦੇ ਬਹੁਤ ਵੱਡੇ ਨੇਤਾ ਸਾਡੇ ਕੋਲ ਪਹੁੰਚੇ ਨੇ ਤੇ ਅੱਜ ਇਹ ਡੱਲੇਵਾਲ ਸਾਹਿਬ ਨੂੰ ਮਿਲ ਕੇ ਵੀ ਆਏ ਨੇ। ਉਹਨਾਂ ਦੀ ਸਿਹਤ ਬਾਰੇ, ਸਿਹਤਯਾਬ ਬਾਰੇ ਇਹਨਾਂ ਨੇ ਜਾਚਨਾ ਵੀ ਕੀਤੀ ਆ ਤੇ ਉਹ ਪਹਿਲਾਂ, ਇਸ ਤੋਂ ਪਹਿਲਾਂ ਵੀ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲ ਕੇ ਆਏ ਨੇ ਤੇ ਉਹਨਾਂ ਨੇ ਇਹਨਾਂ ਦੀ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਹਾਅ ਦਾ ਨਾਰਾ ਮਾਰਿਆ ਤੇ ਉਹਨਾਂ ਦੀ ਸਿਹਤਯਾਬ ਲਈ ਕਾਮਨਾ ਕੀਤੀ ਆ ਤੇ ਅੱਜ ਇੱਥੇ ਸਲੌਦੀ ਪਿੰਡ ਪਹੁੰਚਣ ਤੇ ਕਿਸਾਨ ਜਥੇਬੰਦੀਆਂ ਵੱਲੋਂ ਇਹਨਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਹੈ ਤੇ ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ।
ਕਿਹੜੀ ਕਿਹੜੀ ਕਿਸਾਨ ਜਥੇਬੰਦੀਆਂ ਅੱਜ ਉਰੇ?
ਇੱਥੇ ਲੱਖੋਵਾਲ ਕਿਸਾਨ ਜਥੇਬੰਦੀ ਤੇ ਹੋਰ ਵੀ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ।
ਨਵਾਬ ਸ਼ੇਰ ਖਾਨ ਦੇ ਨਾਲ ਕਿਸੇ ਦੀ ਤੁਲਨਾ ਤਾਂ ਨਹੀਂ ਕੀਤੀ ਜਾ ਸਕਦੀ, ਪਰ ਮੈਂ ਇਹ ਕਹਿ ਸਕਦਾ ਕਿ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦੀ ਗਰੇਵਾਲ ਸਾਹਿਬ ਦੀ ਇੱਕ ਕੋਸ਼ਿਸ਼ ਆ। ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਬੀਜੇਪੀ ਦੇ ਵਿੱਚ ਰਹਿੰਦੇ ਹੋਏ ਜਿਹੜਾ ਹੱਕ ਦਾ, ਇਹਦਾ ਹਾਂ ਦਾ ਨਾਰਾ ਮਾਰਿਆ, ਉਹ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਧਰਮ ਦੇ ਆਧਾਰ ਤੇ, ਪ੍ਰਧਾਨ ਮੰਤਰੀ ਜੀ ਨੂੰ ਤੇ ਹੋਰ ਸਾਰੀ ਭਾਜਪਾ ਦੇ ਲੀਡਰਾਂ ਨੂੰ ਬੇਨਤੀ ਕੀਤੀ ਆ ਕਿ ਵੀ ਇਸ ਦਾ ਕੋਈ ਨਾ ਕੋਈ ਹੱਲ ਕੱਢ ਕੇ ਜਿਹੜਾ ਇਹ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਵਾਇਆ ਜਾਵੇ। ਮੇਰਾ ਖਿਆਲ ਆ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਹ ਗੱਲ ਯਥਾਯੋਗ ਯਾਦ ਰੱਖਣੀ ਚਾਹੀਦੀ ਆ। ਜੋ ਇਹਨਾਂ ਨੇ ਕੀਤਾ ਤੇ ਜੋ ਇਹ ਕਰ ਰਹੇ ਨੇ, ਇਹ ਚੰਗਾ ਕਰ ਰਹੇ ਨੇ। ਨਾ ਤਾਂ ਇਸ 'ਚ ਕੋਈ ਰਾਜਨੀਤੀ ਆ, ਨਾ ਇਹਨਾਂ ਦੀ ਕੋਈ ਹੋਰ ਦਿਲਚਸਪੀ ਆ। ਮਨੁੱਖਤਾ ਦੇ ਆਧਾਰ ਤੇ ਇਹਨਾਂ ਨੇ ਆਪਣੀ ਪਾਰਟੀ 'ਚ ਰਹਿੰਦੇ ਇਹ ਉਹਨਾਂ ਦਾ ਆਪਣਾ ਵਿਰੋਧ ਦਰਜ ਕਰਾਇਆ। ਮੈਂ ਇਹਨਾਂ ਦਾ ਆਪਣੇ ਵੱਲੋਂ, ਆਪਣੇ ਨਗਰ ਵੱਲੋਂ ਅਤੇ ਹੋਰ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਸਾਡੇ ਕੋਲ ਹਰਿਆਣੇ ਤੋਂ ਵੀ ਕਿਸਾਨ ਆਏ ਨੇ, ਸਾਡੇ ਮਿੱਤਰ ਆਏ ਨੇ ਇਹਨਾਂ ਨੂੰ ਸਨਮਾਨਿਤ ਕਰਨ ਲਈ, ਸਰਪੰਚ ਜੀਤ ਸਿੰਘ ਜੀ, ਵੱਡੇ ਲੀਡਰ ਨੇ ਉੱਥੇ ਦੇ ਤੇ ਚੇਅਰਮੈਨ ਸਾਹਿਬ, ਚੇਅਰਮੈਨ ਰਹੇ ਨੇ ਬਲਾਕ ਸੰਮਤੀ ਦੇ ਕਾਲਕਾ ਦੇ, ਤੇ ਕਾਫੀ ਸਾਰੇ ਹੋਰ ਸਰਪੰਚ ਤੇ ਮੌਜੂਦ ਬੰਦੇ ਆਏ ਨੇ। ਉਹ ਖੇੜਿਆਂ ਵਾਲੀ ਤੋਂ ਵੀ ਚੇਅਰਮੈਨ ਸਾਹਿਬ ਆਏ ਨੇ। ਇਹ ਸਾਡੇ ਪੋਲਾ ਪ੍ਰਧਾਨ ਜੀ, ਡਾਇਰੈਕਟਰ, ਸਾਰੇ ਜਿਨ੍ਹਾਂ ਨੇ ਮਿਲ ਕੇ ਇਹਨਾਂ ਦਾ ਸਨਮਾਨ ਕੀਤਾ। ਇਹ ਜਥਾਯੋਗ ਅਸੀਂ ਇਹਨਾਂ ਤੋਂ ਹੋਰ ਆਸ ਕਰਦੇ ਹਾਂ ਕਿ ਇਹ ਹੋਰ ਅੱਗੇ ਦੋਨਾਂ ਧਿਰਾਂ ਨੂੰ ਸਹਿਮਤ ਕਰਕੇ ਇਸ ਮਸਲੇ ਦਾ ਕੋਈ ਹੱਲ ਕੱਢਣਗੇ ਤਾਂ ਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਵਾਇਆ ਜਾ ਸਕੇ।
ਪਿਛਲੇ ਦਿਨਾਂ ਵਿੱਚ 19 ਤਰੀਕ ਨੂੰ ਮੈਂ ਡੱਲੇਵਾਲ ਸਾਹਿਬ ਨੂੰ ਮਿਲਣ ਗਿਆ ਸੀ, ਮਰਨ ਵਰਤ ਤੇ ਨੇ। ਉਹਨਾਂ ਦੀ ਹਾਲਤ ਬੇਹੱਦ ਨਾਜ਼ੁਕ ਹੈਗੀ ਆ ਔਰ ਇਹ ਦੇਖਦੇ ਹੋਏ ਵੀ ਅੱਜ ਜਿਹੜੀ ਜ਼ਰੂਰਤ ਆ ਪਹਿਲਾਂ ਉਹਨਾਂ ਨੂੰ ਬਚਾਉਣ ਦੀ ਹੈ, ਮੈਂ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਉਹਨਾਂ ਨੂੰ ਮਿਲਣ ਗਿਆ ਸੀਗਾ। ਉੱਥੇ ਪੱਤਰ ਵੀ ਛੱਡ ਕੇ ਆਇਆ ਹੈਗਾ ਔਰ ਇਹੀ ਬੇਨਤੀ ਕੀਤੀ ਆ ਵੀ ਸਿੱਖਾਂ ਦੇ ਵਿੱਚ, ਗੁਰਸਿੱਖਾਂ ਦੇ ਵਿੱਚ ਮਰਨ ਵਰਤ ਨਹੀਂ ਮੰਨਿਆ ਜਾਂਦਾ ਹੈਗਾ ਔਰ ਇਹ ਮਾੜਾ ਮੰਨਿਆ ਜਾਂਦਾ ਹੈਗਾ। ਸਿੰਘ ਸਾਹਿਬ ਨੇ ਪਿੱਛੇ ਵੀ ਕੁਝ ਲੋਕਾਂ ਨੇ ਜੇਲ੍ਹਾਂ ਦੇ ਵਿੱਚ ਭੁੱਖ ਹੜਤਾਲ ਕੀਤੀ ਸੀ, ਉਹਨਾਂ ਨੇ ਦਖਲਅੰਦਾਜ਼ੀ ਕਰਕੇ ਭੁੱਖ ਹੜਤਾਲ ਤੋਂ ਉਹਨਾਂ ਨੂੰ ਹਟਾਇਆ ਸੀ, ਵਰਜਿਆ ਸੀ। ਔਰ ਇਹ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਹੁਕਮਨਾਮਾ ਜਾਰੀ ਕਰੇ ਵੀ ਪੰਜ ਸਿੰਘ ਸਾਹਿਬ ਜਾਂ ਸੰਯੁਕਤ ਅਕਾਲੀ ਜਿਹੜੇ ਹੈਗੇ ਆ, ਸੌਰੀ, ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਲੋਕ ਨੇ, ਉਹ ਡੱਲੇਵਾਲ ਸਾਹਿਬ ਦਾ ਮਰਨ ਵਰਤ ਜਿਹੜਾ ਹੈਗਾ ਛੱਡਣ ਨੂੰ ਕਹਿਣ। ਡੱਲੇਵਾਲ ਸਾਹਿਬ ਆਪਣੀ ਅਗਵਾਈ ਕਰਨ ਮੋਰਚੇ ਦੀ, ਕੋਈ ਪ੍ਰੋਬਲਮ ਨਹੀਂ ਹੈਗੀ, ਲੇਕਿਨ ਉਹਨਾਂ ਦੀ ਸਿਹਤ ਜ਼ਰੂਰੀ ਹੈਗੀ ਆ। ਔਰ ਜੇ ਕੋਈ ਨੁਕਸਾਨ ਹੁੰਦਾ, ਮੈਂ ਕਹਿੰਦਾ ਵੀ ਪੰਜਾਬ ਦਾ ਤਾਂ ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੋਊਗਾ। ਉਹ ਜਿਹੜੀ ਜ਼ਹਿਰ ਆ ਉਹ ਮੁੜ ਕੇ ਨਹੀਂ ਨਿਕਲਣੀ ਹੈਗੀ। ਇਸ ਕਰਕੇ ਇੱਕ ਪਾਸੇ ਸੁਪਰ ਪਾਵਰ ਆ, Honourable Prime Minister of India Shri Narendra Modi ji super power ਨੇ, ਭਾਰਤ ਇੱਕ ਸੁਪਰ ਪਾਵਰ ਆ। ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਪਾਵਰ ਆ। ਸੁਪਰੀਮ ਪਾਵਰ ਦੇ ਜਥੇਦਾਰ ਸਾਹਿਬ ਕੋਲ ਬੇਨਤੀ ਕੀਤੀ ਆ ਔਰ ਮੈਂ ਸੁਪਰ ਪਾਵਰ ਨੂੰ ਵੀ ਕਹਿੰਦਾ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੀ ਇਹ ਕੋਈ ਭਾਰਤ ਪਾਕਿਸਤਾਨ ਦਾ ਯੁੱਧ ਨਹੀਂ ਹੈ, ਕਮਿਊਨੀਕੇਸ਼ਨ ਗੈਪ ਆ। ਪੰਜਾਬੀ ਹੈ, ਬੱਚੇ ਸਾਡੇ ਬਾਰਡਰਾਂ ਤੇ ਬੈਠੇ ਆ, ਦੇਸ਼ ਭਗਤ ਨੇ, ਔਰ ਜਿਹੜੇ ਕਿਸਾਨ ਨੇ ਇਹ ਕਿਵੇਂ ਦੇਸ਼ ਵਿਰੋਧੀ ਹੋ ਸਕਦੇ ਆ? ਇਹਨਾਂ ਨੂੰ ਆਸ਼ੀਰਵਾਦ ਦੇਣ। ਜਦੋਂ ਪੰਜਾਬ ਰਾਜੀ ਕਰ ਲਿਆ, ਪੰਜਾਬ ਦੇ ਲੋਕ ਰਾਜੀ ਹੋ ਗਏ, ਤਾਂ ਮੈਂ ਕਹਿੰਦਾ ਕੋਈ ਸ਼ਕਤੀ ਨਹੀਂ ਹੈਗੀ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਰਚਮ ਹੈਗਾ ਉਹ ਦੇਸ਼ ਵਿੱਚ ਜਿਉਂ ਦਾ ਤਿਉਂ ਹੀ ਲਹਿਰਾਉਂਦਾ ਰਹੂਗਾ। ਇਸ ਕਰਕੇ ਪੰਜਾਬ ਵਾਲਿਆਂ ਨੂੰ ਖੁਸ਼ ਕਰ ਲਓ ਤੇ ਮੈਂ ਕਹਿੰਦਾ ਜਿਹੜੀ ਬਿਮਾਰੀ ਜਿੱਥੋਂ ਸ਼ੁਰੂ ਹੋਈ ਆ ਉੱਥੇ ਹੀ ਖਤਮ ਹੋਏਗੀ, ਕਿ ਆਸ-ਪਾਸ ਜਾ ਕੇ ਕਿਤੇ ਨਹੀਂ ਇਹ ਕੰਮ ਰੁਕਣਾ ਹੈਗਾ। ਔਰ ਸਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਸਾਰਿਆਂ ਨੂੰ ਫਿਕਰਮੰਦ ਹੈਗੇ ਆ ਔਰ ਕੇਂਦਰ ਸਰਕਾਰ ਵੀ ਫਿਕਰਮੰਦ ਹੋਵੇ। ਔਰ ਪਰ ਮੈਨੂੰ ਇਸ ਗੱਲ ਦਾ ਅਫਸੋਸ ਆ ਵੀ ਜਥੇਦਾਰ ਸਾਹਿਬ ਨੂੰ ਮੈਂ ਜਿਵੇਂ ਸੁਨੇਹਾ ਛੱਡ ਕੇ ਆਇਆ, ਜਿਵੇਂ ਮੀਡੀਆ 'ਚ ਚੱਲਿਆ, ਉਧਰੋਂ ਕੋਈ ਹੂੰ ਨਾ ਹਾ ਹੰਗਾਰਾ ਨਹੀਂ ਆਇਆ ਹੈਗਾ।
ਉਹ ਇਹ ਤਾਂ ਉਹ ਗੱਲ ਹੈਗੀ ਆ ਵੀ ਮੇਰਾ ਗਰੀਬ ਦਾ ਕੁਝ ਜਾਣਾ ਨਹੀਂ, ਧੱਕੇ ਪੈਣੇ ਤੇਰੇ ਨਾਮ ਨੂੰ। ਜੇ ਉਹ ਨੁਕਸਾਨ ਹੋ ਜਾਂਦਾ ਹੈਗਾ ਤਾਂ ਜਥੇਦਾਰ ਜੀ ਜ਼ਿੰਮੇਵਾਰ ਹੋਣਗੇ। ਮਤਲਬ ਇਹ ਆ ਵੀ ਜਦੋਂ ਆਪਾਂ ਪਹਿਲਾਂ ਮਰਨ ਵਰਤ ਜਿਹੜੇ ਹੈਗੇ ਆ ਲੋਕਾਂ ਦੇ ਖੁਲਵਾਏ ਆ, ਤੇ ਇੱਥੇ ਬਾਰੇ ਅਸੀਂ ਚੁੱਪਚਾਪ ਕਿਉਂ ਬੈਠੇ ਹੈਗੇ ਆ? ਇਸ ਕਰਕੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਕਰਦਾ, ਸਾਹਿਬ ਨੂੰ ਵੀ ਬੇਨਤੀ ਕਰਦਾ ਔਰ Honourable Prime Minister of India Narendra Modi ji ਨੂੰ ਵੀ ਬੇਨਤੀ ਕਰਦਾ ਵੀ ਇਹ ਜਿਹੜਾ ਮਸਲਾ ਹੈਗਾ ਕਿਸਾਨੀ ਦਾ ਹੱਲ ਹੋਵੇ। ਇਹ ਸਾਡੇ ਘਰਾਂ ਦਾ ਮਸਲਾ, ਸਾਡੇ ਖੇਤਾਂ ਦਾ ਮਸਲਾ, ਅਸੀਂ ਉਹਨਾਂ ਪਿੰਡਾਂ ਚੋਂ ਆਏ ਆ। ਇਹ ਉਨੀ ਦੇਰ ਹੱਲ ਨਹੀਂ ਹੋਣਾ ਜਿੰਨੀ ਦੇਰ ਪੰਜਾਬ ਦੀ ਜਿਹੜੇ ਲੋਕ ਨੇ ਉਹਨਾਂ ਨੂੰ ਨਾਲ ਲੈ ਕੇ ਹੱਲ ਨਹੀਂ ਕਰਦੇ, ਕਿਉਂਕਿ ਦਿੱਲੀ 'ਚ ਜਿਹੜੇ ਲੋਕ ਬੈਠੇ ਆ, ਸਰਦਾਰ ਨੇ, ਸਾਡੇ ਭਾਈ ਨੇ, ਉਹ ਸਭ ਤੋਂ ਵਧੀਆ ਪੱਗਾਂ ਵੀ ਬੰਨ੍ਹ ਸਕਦੇ ਆ ਔਰ ਸਭ ਤੋਂ ਵਧੀਆ ਉਹ ਟਿਪ ਟੌਪ ਹੋ ਕੇ ਜਾ ਵੀ ਵੜਦੇ ਆ, ਉਹਨਾਂ ਨੂੰ ਪੰਜਾਬ ਦਾ ਕੋਈ ਪਤਾ ਨਹੀਂ। ਪੰਜਾਬ ਦਾ ਫੈਸਲਾ ਪੰਜਾਬ ਦੇ ਲੋਕਾਂ ਨਾਲ ਲੈਣ, ਦਿੱਲੀ ਦਾ ਫੈਸਲਾ ਦਿੱਲੀ ਵਾਲਿਆਂ ਨਾਲ ਮਿਲ ਕੇ ਲੈਣ, ਇਹ ਤਾਂ ਹੀ ਇਹ ਗੱਡੀ ਚੱਲਣੀ ਹੈਗੀ ਆ। ਨਹੀਂ ਦਿੱਲੀ ਦੇ ਜਿਹੜੇ ਸਰਦਾਰ ਨੇ ਉਹ ਪੰਜਾਬ ਦਾ ਮਸਲਾ ਨਹੀਂ ਹੱਲ ਕਰਾ ਸਕਦੇ ਪ੍ਰਧਾਨ ਮੰਤਰੀ।